ਉਹ ਤੁਹਾਡੀ ਰੋਟੀ ਅਤੇ ਪਾਣੀ ਦੇ ਉੱਤੇ ਬਰਕਤ ਪਾਵੇਗਾ। ਉਹ ਕੀ ਕਰੇਗਾ? ਤੁਹਾਡੀ ਰੋਟੀ ਤੇ ਪਾਣੀ ਦੇ ਉੱਤੇ ਉਹ ਬਰਕਤ ਪਾਵੇਗਾ। ਬਰਕਤ, ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਯਿਸੂ ਮਸੀਹ ਬਰਕਤ ਉਹਨਾਂ ਨੂੰ ਦਿੰਦਾ ਜਿਹੜੇ ਉਹਦੇ ਨੇੜੇ ਆ ਜਾਂਦੇ ਨੇ, ਕਿਉਂਕਿ ਪ੍ਰਭੂ ਜੀ ਨੇ ਯੂਹੰਨਾ ਦੀ ਅੰਜੀਲ ਪੰਦਰਾਂ ਛੇ ਸੱਤ ਵਿੱਚ ਲਿਖਿਆ, ਤੁਸੀਂ ਮੇਰੇ ਨੇੜੇ ਆਓਗੇ ਨਾ ਤੇ ਮੈਂ ਤੁਹਾਡੇ ਨੇੜੇ ਆਵਾਂਗਾ। ਕਿਉਂਕਿ ਜਿੰਨਾ ਚਿਰ ਇਨਸਾਨ ਪ੍ਰਭੂ ਦੇ ਨੇੜੇ ਨਹੀਂ ਨਾ ਜਾਏਗਾ, ਓਨਾ ਚਿਰ ਉਹਨੂੰ ਸ਼ਾਂਤੀ ਨਹੀਂ ਮਿਲੇਗੀ, ਓਨਾ ਚਿਰ ਉਸ ਨੂੰ ਚੰਗਿਆਈ ਨਹੀਂ ਮਿਲ ਸਕਦੀ, ਓਨਾ ਚਿਰ ਉਹਨੂੰ ਖੁਸ਼ੀ ਕਿਸੇ ਵੀ ਕਿਸਮ ਦੀ ਨਹੀਂ ਮਿਲ ਸਕਦੀ, ਓਨਾ ਚਿਰ ਉਹਨਾਂ ਦੇ ਘਰ ਦੇ ਵਿੱਚ ਸ਼ਾਂਤੀ ਨਹੀਂ ਆ ਸਕਦੀ, ਜਿੰਨਾ ਚਿਰ ਪ੍ਰਭੂ ਦੇ ਪ੍ਰਭੂ ਦੇ ਚੇਲਿਆਂ ਨੂੰ ਆਪਣੇ ਆਪਣੇ ਘਰ 'ਚ ਨਹੀਂ ਬੁਲਾਇਆ ਜਾਂਦਾ। ਬੋਲੋ ਹਾਲੇਲੂਇਆ। ਹਨਾ, ਆਦਰ ਪ੍ਰਭੂ ਦੇ ਵਚਨ ਦਾ, ਪ੍ਰਭੂ ਦੇ ਸੇਵਕ ਦਾ ਔਰ ਪ੍ਰਭੂ ਜੀ ਦਾ ਆਦਰ। ਜਿਵੇਂ ਜਿਵੇਂ ਅਸੀਂ ਉਸ ਦਾ ਆਦਰ ਕਰਦੇ ਹਾਂ, ਜਿਵੇਂ ਜਿਵੇਂ ਉਸ ਦਾ ਮਾਣ ਕਰਦੇ ਹਾਂ, ਤਿਵੇਂ ਤਿਵੇਂ ਪ੍ਰਭੂ ਸਾਨੂੰ ਆਸ਼ੀਸ਼ ਤੇ ਬਰਕਤ ਦਿੰਦਾ ਹੈ। ਉਹਦੇ ਨੇੜੇ ਆਉਣਾ ਬਹੁਤ ਹੀ ਜ਼ਰੂਰੀ ਹੈ। ਤੁਹਾਨੂੰ ਪਤਾ, ਦਾਨੀਏਲ ਤਿੰਨ ਟਾਈਮ ਆਪਣੇ ਪਿਤਾ ਦੀ ਕੀ ਕਰਦਾ ਸੀ? ਉਪਾਸਨਾ ਕਰਦਾ ਸੀ। ਕਿੰਨੇ ਟਾਈਮ ਕਰਦਾ ਸੀ? ਤਿੰਨ ਟਾਈਮ। ਔਰ ਟਾਈਮ ਦਾ ਬਹੁਤ ਪਾਬੰਦ ਸੀ। ਬੜੇ ਟਾਈਮ ਦੇ ਨਾਲ ਪ੍ਰਾਰਥਨਾ ਕਿੱਧਰ ਨੂੰ ਕਰਦਾ ਸੀ? ਜਿਹੜਾ ਭਵਨ ਸੀ ਨਾ, ਜਰੂਸਲਮ ਦੇ ਵਿੱਚ ਸੀ, ਔਰ ਜਰੂਸਲਮ ਉਥੋਂ ਸੱਤ ਕੋਹ ਦੂਰ ਸੀ। ਬੋਲੋ ਹਾਲੇਲੂਇਆ। ਬਹੁਤ ਦੂਰ ਸੀ। ਔਰ ਜਦੋਂ ਵੀ ਉਸ ਦਾ ਟਾਈਮ ਹੁੰਦਾ ਸੀ ਨਾ ਪ੍ਰਾਰਥਨਾ ਕਰਨ ਦਾ, ਤੇ ਉਹ ਕੀ ਕਰਦਾ ਸੀ? ਆਪਣੇ ਆਪ ਨੂੰ ਪਰਮੇਸ਼ਵਰ ਦੇ ਹਵਾਲੇ ਕਰ ਦਿੰਦਾ ਸੀ, ਆਪਣੇ ਆਪ ਨੂੰ ਨੀਵਿਆਂ ਕਰ ਦਿੰਦਾ ਸੀ ਤੇ ਘੁੱਟਣਿਆਂ ਭਾਰ ਹੋ ਕੇ ਔਰ ਖਿੜਕੀ ਨੂੰ ਖੋਲ ਲੈਂਦਾ ਸੀ। ਖਿੜਕੀ ਨੂੰ ਕੀ ਕਰਦਾ ਸੀ? ਖੋਲਦਾ ਸੀ। ਜਾਣੀ ਕਿ ਆਪਣੇ ਮਨ ਨੂੰ ਪ੍ਰਭੂ ਦੇ ਅੱਗੇ ਰੱਖ ਦਿੰਦਾ ਸੀ ਤੇ ਜਰੂਸਲਮ ਵੱਲ ਨੂੰ ਮੂੰਹ ਕਰਕੇ ਪ੍ਰਾਰਥਨਾ ਕਰਦਾ ਸੀ। ਔਰ ਤੁਹਾਨੂੰ ਪਤਾ, ਉਸ ਦੀ ਪ੍ਰਾਰਥਨਾ ਨੇ ਦਾਨੀਅਲ ਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ। ਬੋਲੋ ਹਾਲੇਲੂਇਆ। ਕੀ ਬਣਾਤਾ? ਪ੍ਰਧਾਨ ਮੰਤਰੀ। ਕਾਹਦੇ ਨਾਲ ਬਣਿਆ? ਪ੍ਰਾਰਥਨਾ ਦੇ ਨਾਲ। ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਨਾ, ਤੇ ਪ੍ਰਭੂ ਤੁਹਾਨੂੰ ਵੀ ਉੱਚ ਪੱਦੀ ਤੇ ਲੈ ਕੇ ਜਾਵੇਗਾ, ਪ੍ਰਭੂ ਤੁਹਾਨੂੰ ਵੀ ਬਰਕਤ ਦੇਵੇਗਾ, ਪ੍ਰਭੂ ਤੁਹਾਨੂੰ ਵੀ ਫਿਰ ਆਸ਼ੀਸ਼ਿਤ ਕਰੇਗਾ। ਉਹ ਤੁਹਾਡੀ ਰੋਟੀ ਤੇ ਤੇ ਪਾਣੀ ਦੇ ਉੱਤੇ ਕੀ ਪਾਵੇਗਾ? ਬਰਕਤ ਪਾਵੇਗਾ। ਕਿਉਂਕਿ ਪ੍ਰਭੂ ਦੇ ਅੱਗੇ ਸਾਨੂੰ ਕਿੱਦਾਂ ਦਾ ਰਹਿਣਾ ਚਾਹੀਦਾ? ਕਿੱਦਾਂ ਦਾ? ਨੀਵਿਆਂ ਹੋ ਕੇ। ਫਿਰ ਇਹ ਨੀਵਿਆਂ ਵੀ ਹੋਣਾ ਤੇ ਉਹਦੇ ਅਣਖ ਦੇ ਵਿੱਚ ਵੀ ਰਹਿਣਾ, ਅਣਖੀ ਬਣਨਾ। ਕਿੱਦਾਂ ਬਣਨਾ? ਅਣਖੀ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਦੋਂ ਤੁਸੀਂ ਅਣਖੀ ਬਣੋਗੇ ਤੇ ਅਣਖ ਦੇ ਵਿੱਚ ਰਵੋਗੇ ਤੇ ਪਰਮੇਸ਼ਰ ਤੋਂ ਸਿਵਾਏ ਹੋਰ ਕਿਸੇ ਦੀ ਉਪਾਸਨਾ ਨਹੀਂ, ਸਿਰਫ ਇੱਕੋ ਹੀ ਪ੍ਰਭੂ ਦੀ ਕੀ ਕਰਨੀ? ਉਪਾਸਨਾ ਕਰਨੀ। ਉਹ ਵੀ ਕਿੱਦਾਂ? ਦਾਨੀਅਲ ਦੀ ਤਰ੍ਹਾਂ, ਅਯੂਬ ਦੀ ਤਰ੍ਹਾਂ, ਯਕੂਬ ਦੀ ਤਰ੍ਹਾਂ। ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਤੇ ਤੁਹਾਨੂੰ ਕੀ ਮਿਲਣਗੀਆਂ? ਬਹੁਤ ਸਾਰੀਆਂ ਬਰਕਤਾਂ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਅਯੂਬ ਨੂੰ ਤੇ ਸਾਰੇ ਜਾਣਦੇ ਆ, ਹਨਾ? ਜਾਣਦੇ ਆ ਨਾ ਆਪਾਂ ਅਯੂਬ ਨੂੰ, ਕਿਉਂਕਿ ਆਪਾਂ ਸਾਰੇ ਵਿਸ਼ਵਾਸੀ ਆ, ਹਨਾ? ਅਯੂਬ ਦੇ ਬਾਰੇ ਯਿਸੂ ਪਿਤਾ ਪਰਮੇਸ਼ਵਰ ਖੁਦ ਉਸ ਦੀ ਕੀ ਕਰਦਾ? ਤਾਰੀਫ ਕਰਦਾ ਹੈ। ਸ਼ੈਤਾਨ ਨੂੰ ਕਹਿੰਦਾ, ਭਈ ਤੂੰ ਕਿੱਥੋਂ ਘੁੰਮ ਕੇ ਆਇਆ? ਕਹਿੰਦਾ, ਮੈਂ ਧਰਤੀ ਤੋਂ ਘੁੰਮ ਕੇ ਆਇਆ। ਔਰ ਬੜੇ ਫਖਰ ਦੇ ਨਾਲ ਆਪਣੇ ਅਯੂਬ ਨੂੰ ਆਪਣੇ ਅਯੂਬ ਨੂੰ ਚੇਤੇ ਕਰਕੇ ਆਪਣੇ ਅਯੂਬ ਦੇ ਬਾਰੇ ਸ਼ੈਤਾਨ ਨੂੰ ਕਹਿੰਦਾ, ਮੇਰੇ ਅਯੂਬ ਨੂੰ ਵੇਖਿਆ? ਬੋਲੋ ਹਾਲੇਲੂਇਆ। ਮੈਂ ਚਾਹੁੰਦਾ ਕਿ ਤੁਹਾਡੇ ਲਈ ਵੀ ਪਿਤਾ ਪਰਮੇਸ਼ਵਰ ਇਹ ਕਵੇ ਕਿ ਮੇਰੀ ਬੇਟੀ ਰਾਣੀ ਨੂੰ ਵੇਖਿਆ? ਚਾਹੇ ਜਿੰਨੀਆਂ ਮਰਜ਼ੀ ਕਠਿਨਾਈਆਂ ਆ ਜਾਣ, ਚਾਹੇ ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ, ਚਾਹੇ ਜਿੰਨੇ ਮਰਜ਼ੀ ਦੁੱਖ ਆ ਜਾਣ, ਉਹ ਕਦੇ ਟੱਲ ਤੋਂ ਮੱਸ ਹੁੰਦੀ ਨਹੀਂ।
ਜਦੋਂ ਤੁਸੀਂ ਇਦਾਂ ਦੇ ਬਣੋਗੇ ਨਾ, ਤੇ ਪਰਮੇਸ਼ਵਰ ਤੁਹਾਡੀ ਰੋਟੀ ਤੇ ਵੀ ਤੇ ਪਾਣੀ ਦੇ ਉੱਤੇ ਵੀ ਬਰਕਤ ਪਾਏਗਾ। ਤੁਹਾਡੇ ਘਰ 'ਚ ਬਰਕਤਾਂ ਹੀ ਬਰਕਤਾਂ ਹੋਣਗੀਆਂ। ਬੇਸ਼ੱਕ ਭਾਵੇਂ ਅਜੂਬ ਦਾ ਤੁਸੀਂ ਸਭ ਜਾਣਦੇ ਹੋ ਕਿ ਅਜੂਬ ਦਾ ਸਭ ਕੁਝ ਚਲਿਆ ਗਿਆ, ਪਰ ਉਸਨੇ ਪਰਮੇਸ਼ਵਰ ਨੂੰ ਛੱਡਿਆ ਨਹੀਂ। ਸ਼ੈਤਾਨ ਨੇ ਉਹਦੇ ਤੇ ਬੜੇ ਵਾਰ ਕੀਤੇ। ਸ਼ੈਤਾਨ ਨੇ ਇੰਨੇ ਉਹਦੇ ਤੇ ਵਾਰ ਕੀਤੇ, ਉਹਨੇ ਕੀ ਕੀਤਾ? ਉਹਦੇ ਡੰਗਰਾਂ ਨੂੰ ਮਾਰਿਆ, ਉਹਦੇ ਕੋਲ ਜਿੰਨੇ ਪਸ਼ੂ ਸੀ ਸਾਰੇ ਮਾਰ ਦਿੱਤੇ। ਤੇ ਉਹਨੇ ਸੋਚਿਆ ਸ਼ੈਤਾਨ ਨੇ ਕਿ ਮੈਂ ਇਹਦੇ ਪਸ਼ੂ ਮਾਰ ਦੂੰਗਾ ਤੇ ਇਹ ਘਬਰਾ ਕੇ ਤੇ ਪ੍ਰਭੂ ਨੂੰ ਛੱਡ ਦਵੇਗਾ। ਬੋਲੋ ਹਾਲੇਲੂਇਆ। ਫਿਰ ਦੂਸਰਾ ਵਾਰ ਉਹਨੇ ਕੀਤਾ, ਉਹਦੀਆਂ ਧੀਆਂ, ਉਹਦੇ ਪੁੱਤਰ ਖਤਮ ਕਰਤੇ। ਫਿਰ ਵੀ ਉਹ ਪਰਮੇਸ਼ਵਰ ਦਾ ਧੰਨਵਾਦ ਕਰਦਾ ਤੇ ਪਤਾ ਕੀ ਕਹਿੰਦਾ? ਤੂੰ ਹੀ ਦਿੱਤਾ ਤੇ ਤੂੰ ਹੀ ਲੈ ਲਿਆ, ਤੇਰਾ ਹੀ ਨਾਮ ਮੁਬਾਰਕ ਹੋਵੇ। ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਉਹਦੇ ਮੂੰਹ ਦੇ ਵਿੱਚ ਧੰਨਵਾਦ ਹੀ ਰਹਿੰਦਾ ਸੀ। ਉਹਦੇ ਮੂੰਹ ਦੇ ਵਿੱਚ ਬੇਸ਼ੱਕ ਉਹਦਾ ਕੁਝ ਵੀ ਨਹੀਂ ਰਿਹਾ। ਜਦੋਂ ਸ਼ੈਤਾਨ ਦਾ ਜ਼ੋਰ ਨਹੀਂ ਨਾ ਚੱਲਿਆ, ਜਦੋਂ ਸ਼ੈਤਾਨ ਨੂੰ ਪਤਾ ਲੱਗ ਗਿਆ ਤੇ ਭਈ ਇਹ ਤੇ ਵਾਕਿਆ ਹੀ ਅਜੂਬ, ਭਈ ਇਹ ਤੇ ਮੇਰਾ ਕਹਿਣਾ ਹੀ ਨਹੀਂ ਮੰਨ ਰਿਹਾ, ਇਹ ਤੇ ਆਪਣੇ ਪਰਮੇਸ਼ਵਰ ਨੂੰ ਛੱਡ ਨਹੀਂ ਰਿਹਾ, ਇਹ ਤੇ ਬਹੁਤ ਅਣਖੀ ਆ। ਉਸਨੇ ਉਹਦੀ ਧਰਮ ਪਤਨੀ ਨੂੰ ਉਹਦੇ ਦੁਆਰਾ ਕੰਮ ਕੀਤਾ। ਕੀ ਕੀਤਾ? ਉਹਦੇ ਦੁਆਰਾ ਕੰਮ ਕੀਤਾ। ਤੇ ਉਹਦੀ ਪਤਨੀ ਕਹਿੰਦੀ, ਤੂੰ ਹੁਣ ਵੀ ਹੁਣ ਵੀ ਤੂੰ ਪਰਮੇਸ਼ਵਰ ਨੂੰ ਫੜੀ ਬੈਠਾ, ਤੈਨੂੰ ਨਹੀਂ ਪਤਾ ਤੇਰਾ ਰਿਹਾ ਕੱਖ ਵੀ ਨਹੀਂ ਆ, ਤੇਰਾ ਰਾਜਗੱਦੀ ਜਾਂਦੀ ਰਹੀ, ਤੇਰਾ ਘਰ ਚਲਿਆ ਗਿਆ, ਤੇਰਾ ਸਭ ਕੁਝ ਚਲਿਆ ਗਿਆ, ਗੋਡੇ ਗੋਡੇ ਤੇਰੇ ਸਰੀਰ ਤੇ ਫੋੜੇ ਹੋ ਗਿਆ, ਤੇ ਹੁਣ ਹੀ ਪਰਮੇਸ਼ਰ ਨੂੰ ਫਟਕਾਰ ਦੇ, ਹੁਣ ਹੀ ਪਰਮੇਸ਼ਰ ਦੇ ਪਰਮੇਸ਼ਰ ਨੂੰ ਬੁਰਾ ਭਲਾ ਬੋਲ, ਜਿਨੇ ਤੇਰਾ ਕੱਖ ਨਹੀਂ ਰਹਿਣ ਦਿੱਤਾ, ਜਿਨੇ ਤੇਰਾ ਸਭ ਕੁਝ ਛੱਡ ਦਿੱਤਾ, ਜਿਨੇ ਤੈਨੂੰ ਤੇਰਾ ਸਭ ਕੁਝ ਕੀ ਕਰ ਦਿੱਤਾ ਹੈ? ਖਤਮ ਕਰ ਦਿੱਤਾ। ਉਹਦੀ ਘਰ ਵਾਲੀ ਕਹਿੰਦੀ, ਫਟਕਾਰ ਕੇ ਤੇ ਮਰ ਜਾ, ਉਹਨੂੰ ਫਟਕਾਰ ਕੇ ਮਰ ਜਾ। ਅਜੂਬ ਦਾ ਕੀ ਜਵਾਬ ਆਇਆ? ਅਜੂਬ ਨੇ ਕੀ ਜਵਾਬ ਦਿੱਤਾ?
ਇਹ ਤੂੰ ਝੱਲੀਆਂ ਔਰਤਾਂ ਵਾਂਗੂ ਕਰਦੀ ਆ। ਜਿਹੜੀਆਂ ਝੱਲੀਆਂ ਔਰਤਾਂ ਹੁੰਦੀਆਂ ਨੇ ਨਾ, ਜਿਨ੍ਹਾਂ ਦੇ ਕੋਲ ਬੁੱਧ ਨਹੀਂ ਹੁੰਦੀ, ਜਿਨ੍ਹਾਂ ਦੇ ਕੋਲ ਸਮਝ ਨਹੀਂ ਹੁੰਦੀ, ਜਿਨ੍ਹਾਂ ਦੇ ਕੋਲ ਪ੍ਰਭੂ ਜੀ ਦਾ ਗਿਆਨ ਨਹੀਂ ਹੁੰਦਾ, ਉਹ ਪਰਮੇਸ਼ਵਰ ਨੂੰ ਫਟਕਾਰਦੇ ਨੇ, ਉਹ ਪਰਮੇਸ਼ਵਰ ਨੂੰ ਬੁਰਾ ਭਲਾ ਬੋਲਦੇ ਨੇ, ਕਿਉਂਕਿ ਜਿਨ੍ਹਾਂ ਕੋਲ ਅਕਲ ਨਹੀਂ, ਗਿਆਨ ਨਹੀਂ, ਸਮਝ ਨਹੀਂ, ਉਹ ਫਟਕਾਰਦੇ ਨੇ। ਪਰ ਮੈਂ, ਮੇਰਾ ਪਿਤਾ, ਮੈਂ ਆਪਣੇ ਪਿਤਾ ਨੂੰ ਕਦੇ ਵੀ ਫਟਕਾਰਾਂਗਾ ਨਹੀਂ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸ਼ੈਤਾਨ ਉਸੇ ਵੇਲੇ ਉਹਨੂੰ ਛੱਡ ਕੇ ਚਲਾ ਚਲਾ ਗਿਆ। ਜਿੱਤ ਕਿਹਦੀ ਹੋਈ ਭਲਾ? ਪਰਮੇਸ਼ਵਰ ਦੀ ਜਿੱਤ ਹੋਈ, ਕਿਉਂਕਿ ਪਰਮੇਸ਼ਵਰ ਨੇ ਉਹਨੂੰ ਕਿਹਾ ਸੀ ਕਿ ਤੂੰ ਮੇਰੇ ਅਯੂਬ ਦੇ ਵਿਸ਼ਵਾਸ ਨੂੰ ਗੇਰ ਸਕਦਾ ਨਹੀਂ, ਵਿਸ਼ਵਾਸ ਨੂੰ ਨਹੀਂ ਗੇਰ ਸਕਦਾ, ਉਹਦੇ ਬੱਚਿਆਂ ਨੂੰ ਸਾਰਾ ਕੁਝ ਤੂੰ ਕਰ ਸਕਦਾ, ਪਰ ਮੇਰੇ ਮੇਰੇ ਪੁੱਤਰ ਅਯੂਬ ਦੀ ਅਯੂਬ ਦੇ ਵਿਸ਼ਵਾਸ ਨੂੰ ਵਿਗਾੜ ਸਕਦਾ। ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਇਹੋ ਜਿਹਾ ਤੁਹਾਡਾ ਵਿਸ਼ਵਾਸ, ਇਹੋ ਜਿਹੀ ਤੁਹਾਡੇ ਅੰਦਰ ਪ੍ਰਭੂ ਦੀ ਸ਼ਕਤੀ ਹੋਣੀ ਚਾਹੀਦੀ ਆ ਕਿ ਤੁਹਾਨੂੰ ਕੋਈ ਗੇਰ ਵੀ ਸਕੇ ਨਾ, ਹਨਾ? ਆਓ ਆਪਾਂ ਇੱਕ ਵਚਨ ਪੜ੍ਹ ਲਵਾਂਗੇ, ਕੂਚ ਤੇਈ ਦੀ ਪੱਚੀ ਆਇਤ ਨੂੰ। ਮਿਹਰਬਾਨੀ, ਕੋਈ ਮਿਹਰਬਾਨੀ ਕਰਕੇ ਜਿਹਨੂੰ ਮਿਲ ਗਿਆ ਉਹ ਪੜ੍ਹ ਦਿਓ, ਬੜੇ ਧਿਆਨ ਨਾਲ ਸਿੱਖਿਓ।
ਉਹਨਾਂ ਦੇ ਦੇਵਤਿਆਂ ਦੇ ਅੱਗੇ ਮੱਥਾ ਨਾ ਟੇਕੋ।
ਨਹੀਂ, ਇਹ
ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ।
ਪੱਚੀ ਆ, ਤੇਈ ਦੀ ਪੱਚੀ ਆ। ਹਾਂ,
ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ
ਤੁਸੀਂ ਆਪਣੇ ਯਹੋਵਾ ਪਰਮੇਸ਼ਰ ਦੀ ਉਪਾਸਨਾ ਕਰੋ। ਇਹ ਬਿਮਾਰੀਆਂ ਜਿਹੜੀਆਂ ਆਉਂਦੀਆਂ ਨੇ ਨਾ, ਇਸ ਕਰਕੇ ਆਉਂਦੀਆਂ ਕਿਉਂਕਿ ਤੁਸੀਂ ਪਰਮੇਸ਼ਰ ਦੀ ਉਪਾਸਨਾ ਕਰਦੇ ਨਹੀਂ ਆ।
ਅਤੇ
ਤੁਸੀਂ ਪਰਮੇਸ਼ਰ ਦੇ ਅੱਗੇ ਨੀਵੇਂ ਨਹੀਂ ਰਹਿੰਦੇ, ਤੁਸੀਂ ਪਰਮੇਸ਼ਰ ਦੇ ਵਚਨ 'ਚ ਨਹੀਂ ਜੇ, ਤੁਸੀਂ ਪਰਮੇਸ਼ਰ ਦੀ ਬੰਦਗੀ 'ਚ ਨਹੀਂ ਜੇ, ਤਾਂਹੀਏ ਤੁਹਾਡੇ ਘਰ 'ਚ ਬਿਮਾਰੀਆਂ ਆਉਂਦੀਆਂ ਨੇ, ਤਾਂਹੀਏ ਪਰੇਸ਼ਾਨੀਆਂ ਆਉਂਦੀਆਂ ਨੇ, ਤਾਂਹੀਏ ਦੁੱਖ ਆਉਂਦੇ ਨੇ, ਤਾਂਹੀਏ ਕਲੇਸ਼ ਆਉਂਦੇ ਨੇ, ਤਾਂਹੀਏ ਲੜਾਈਆਂ ਘਰ 'ਚ ਹੁੰਦੀਆਂ ਨੇ, ਕਿਉਂਕਿ ਤੁਸੀਂ ਪਰਮੇਸ਼ਰ ਯਹੋਵਾ ਦੀ ਉਪਾਸਨਾ ਕਰਦੇ ਨਹੀਂ। ਤੇ ਪ੍ਰਭੂ ਤੁਹਾਨੂੰ ਕਹਿੰਦਾ ਤੁਸੀਂ ਆਪਣੇ ਯਹੋਵਾ ਪਰਮੇਸ਼ਰ ਦੀ ਕੀ ਕਰੋ? ਉਪਾਸਨਾ ਕਰੋ। ਕਿਹਦੀ ਉਪਾਸਨਾ ਕਰੋ?
ਯਹੋਵਾ ਪਰਮੇਸ਼ਰ
ਕਿ ਕਿਸੇ ਇਨਸਾਨ ਦੀ ਜਾਂ ਦੇਵੀ ਦੇਵਤੇ ਦੀ, ਹਨਾ?
ਨਹੀਂ।
ਇੱਥੇ ਖੁਦ ਪਰਮੇਸ਼ਰ ਕਹਿੰਦਾ ਮੇਰੇ ਧੀਓ ਤੇ ਪੁੱਤਰੋ, ਤੁਸੀਂ ਆਪਣੇ ਯਹੋਵਾ ਪਰਮੇਸ਼ਰ ਦੀ ਉਪਾਸਨਾ ਕਰੋ। ਤੇ ਜਦੋਂ ਤੁਸੀਂ ਉਪਾਸਨਾ ਕਰੋਗੇ ਤੇ ਫਿਰ ਅਗਲਾ ਜਵਾਬ ਕੀ ਹੁੰਦਾ?
ਅਤੇ ਉਹ ਤੁਹਾਡੀ ਰੋਟੀ ਅਤੇ ਤੁਹਾਡੇ ਪਾਣੀ ਨੂੰ ਬਰਕਤ ਦੇਵੇਗਾ।
ਉਹ ਤੁਹਾਡੀ ਰੋਟੀ ਤੇ ਪਾਣੀ ਨੂੰ।
ਬਰਕਤ ਦੇਵੇਗਾ।
ਮੈਂ ਚਾਹਾਂਗਾ ਕਈ ਵਾਰੀ ਕੁਝ ਭੈਣ ਭਰਾ ਸੁਣਦੇ ਨੇ, ਕਹਿੰਦੇ ਕਿ ਖਰੇ ਆਪਣੇ ਕੋਲੋਂ ਪੜ੍ਹਦੇ। ਮੈਂ ਚਾਹਾਂਗਾ ਵੀ ਆਂਟੀ ਵੀ, ਆਂਟੀ ਜੀ ਤੁਸੀਂ ਵੀ ਪੜ੍ਹਦੇ ਹੋ ਇਸ ਵਚਨ ਨੂੰ ਦੁਬਾਰਾ ਦੁਬਾਰਾ।
ਪੱਚੀ।
ਹਾਂ, ਪੱਚੀ ਹੈ।
ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋ
ਤੁਸੀਂ ਆਪਣੇ ਯਹੋਵਾ ਪਰਮੇਸ਼ਰ ਦੀ ਹੀ ਉਪਾਸਨਾ ਕਰੋ,
ਅਤੇ ਉਹ ਤੁਹਾਡੇ ਰੋਟੀ ਤੁਹਾਡੇ ਪਾਣੀ ਨੂੰ ਬਰਕਤ ਦੇਵੇਗਾ।
ਉਹ ਤੁਹਾਡੀ ਰੋਟੀ ਤੇ ਪਾਣੀ ਨੂੰ ਬਰਕਤ ਦੇਵੇਗਾ। ਹੋਰ ਤੁਹਾਡੀ ਅੱਛਾ,
ਅਤੇ ਮੈਂ ਤੇ ਮੈਂ ਤੁਹਾਡੇ ਵਿੱਚੋਂ ਬਿਮਾਰੀਆਂ ਕੱਢ ਦਿਆਂਗਾ।
ਆਏ ਹਾਏ ਹਾਏ, ਪ੍ਰਭੂ ਕਹਿੰਦਾ ਮੈਂ ਤੁਹਾਡੇ ਵਿੱਚੋਂ ਬਿਮਾਰੀਆਂ ਕੱਢ ਦੇਵਾਂਗਾ, ਤੁਹਾਡੇ ਵਿੱਚੋਂ ਬਿਮਾਰੀਆਂ, ਹਨਾ?
ਕੱਢ ਦਿਆਂਗਾ।
ਪ੍ਰਭੂ ਕਹਿੰਦਾ ਨਾ, ਪ੍ਰਭੂ ਜੀ ਕਹਿੰਦੇ ਮੈਂ ਤੁਹਾਡੇ ਵਿੱਚੋਂ ਸਾਰੀਆਂ ਹੀ ਬਿਮਾਰੀਆਂ ਕੱਢ, ਪਰ ਉਸ ਤੋਂ ਪਹਿਲੇ ਹੁਕਮ ਲਾਇਆ ਕਿ ਤੁਸੀਂ ਕੀ ਕਰੋ, ਆਪਣੇ ਯਹੋਵਾ ਪਰਮੇਸ਼ਵਰ ਦੀ ਕੀ ਕਰੋ, ਉਪਾਸਨਾ ਕਰੋ।
ਦੇਵਾਂਗਾ।
ਹੁਣ ਸਦਰਕ, ਮਿਸਕ, ਅਬਦਨਗੋ ਜਦੋਂ ਉਹਨਾਂ ਨੂੰ ਅੱਗ ਵਿੱਚ ਸੁੱਟਿਆ, ਬੋਲੋ ਹਾਲੇਲੂਇਆ, ਅੱਗ ਦੇ ਵਿੱਚ ਉਹਨਾਂ ਨੂੰ ਜਦੋਂ ਸੁੱਟਿਆ, ਇੱਕ ਤੇ ਅੱਗ ਆ ਪਵਿੱਤਰ ਆਤਮਾ ਦੀ ਅੱਗ, ਬੋਲੋ ਹਾਲੇਲੂਇਆ,
ਹਾਲੇਲੂਇਆ।
ਹਾਲੇਲੂਇਆ।
ਪਵਿੱਤਰ ਆਤਮਾ ਦੀ ਅੱਗ। ਜਿਵੇਂ ਯੂਹੰਨਾ ਨੇ ਕਿਹਾ ਮੇਰੇ ਤੋਂ ਬਾਅਦ ਚ ਜਿਹੜਾ ਆ ਰਿਹਾ ਉਹ ਤੁਹਾਨੂੰ ਅੱਗ ਦੇ ਨਾਲ ਬਪਤਿਸਮਾ ਦੇਵੇਗਾ। ਹੁਣ ਅੱਗ ਅੱਗ ਨੂੰ ਸਾੜ ਸਕਦੀ ਨਹੀਂ ਹੈ, ਅੱਗ ਅੱਗ ਨੂੰ ਨਹੀਂ ਨਾ ਸਾੜ ਸਕਦੀ। ਇਸੇ ਤਰ੍ਹਾਂ ਸਦਰਕ, ਮੀਸਕ, ਅਬਦਨਗੋ ਉਹ ਕੀ ਅੱਗ ਦੇ ਨਾਲ ਪਹਿਲੇ ਭਰੇ ਹੋਏ ਸੀ, ਉਹਨਾਂ ਦੇ ਵਿੱਚ ਪ੍ਰਭੂ ਦੀ ਅੱਗ ਸੀ, ਪ੍ਰਭੂ ਦੀ ਅਣਖ ਸੀ। ਉਹ ਪ੍ਰਭੂ ਦੀ ਵਡਿਆਈ ਕਰਨ ਵਾਲੇ, ਪ੍ਰਭੂ ਦੀ ਮਹਿਮਾ ਕਰਨ ਵਾਲੇ, ਉਹ ਯਹੋਵਾ ਪਰਮੇਸ਼ਰ ਦੀ ਉਪਾਸਨਾ ਕਰਨ ਵਾਲੇ। ਤੇ ਜਦੋਂ ਪਰਮੇਸ਼ਰ ਦੀ ਉਹ ਉਪਾਸਨਾ ਕਰਦੇ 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 ਅੱਗ ਦੇ ਵਿੱਚ ਚਲੇ ਗਏ। ਹੁਣ ਦੂਜਿਆਂ ਨੂੰ ਤੇ ਅੱਗ ਦਿਸੀ ਨਹੀਂ, ਉਹਨਾਂ ਨੂੰ ਤੇ ਇਨਸਾਨ ਹੀ ਦਿਸਦੇ ਸੀ। ਉਹਨਾਂ ਨੂੰ ਤੇ ਇੰਜ ਲੱਗਾ ਕਿ ਇਹ ਇਹਨਾਂ ਨੇ ਹੁਕਮ ਤੋੜਿਆ, ਇਹਨਾਂ ਨੇ ਰਾਜੇ ਦੀ ਮੂਰਤੀ ਦੇ ਅੱਗੇ ਮੱਥਾ ਨਹੀਂ ਟੇਕਿਆ, ਇਹਨਾਂ ਨੇ ਪ੍ਰਸਾਦ ਨਹੀਂ ਖਾਂਦੇ, ਇਹ ਤੇ ਇਹਨਾਂ ਨੇ ਜੇ ਨਹੀਂ ਕੀਤਾ, ਇਹ ਤੇ ਇਹ ਰਾਜੇ ਦੇ ਅਨਾਗਿਆਕਾਰ ਨੇ, ਇਹਨਾਂ ਨੂੰ ਅੱਗ ਵਿੱਚ ਸੁੱਟਿਆ ਜਾਏ। ਪਰ ਉਹ ਆਪਣੇ ਪਰਮੇਸ਼ਰ ਦੇ ਵਚਨ ਦੇ ਵਿੱਚ ਕੀ ਸੀਗੇ? ਖੜੇ ਤੇ ਅੜੇ ਸੀ। ਬੋਲੋ ਉੱਚੀ ਬੋਲੋ ਆਮੀਨ।
ਹਾਲੇਲੂਇਆ।
ਉਹ ਆਪਣੇ ਯਹੋਵਾ ਪਰਮੇਸ਼ਰ ਦੇ ਵਿੱਚ ਕਿੱਦਾਂ ਸੀ?
ਖੜੇ ਤੇ
ਖੜੇ ਤੇ ਅੜੇ। ਤੇ ਪਿਤਾ ਪਰਮੇਸ਼ਰ ਦੀ ਕੀ ਕਰਦੇ ਸੀ? ਉਹ ਉਪਾਸਨਾ ਕਰਦੇ ਸੀ। ਉਹ ਕਹਿੰਦੇ ਅਸੀਂ ਕਿਸੇ ਰਾਜੇ ਨੂੰ ਨਹੀਂ ਤੇ ਨਾ ਹੀ ਇਹਦੀ ਮੂਰਤ ਨੂੰ ਜਾਣਦੇ ਹਾਂ। ਬੋਲੋ ਹਾਲੇਲੂਇਆ।
ਹਨਾ? ਕਿਉਂਕਿ ਪ੍ਰਭੂ ਨੇ ਤੇ ਇਹ ਵਚਨ ਉਹਨਾਂ ਨੂੰ, ਮੈਨੂੰ ਤੇ ਤੁਹਾਨੂੰ ਦਿੱਤਾ ਆ ਨਾ ਕਿ ਤੁਸੀਂ ਕਿਸੇ ਦੇਵੀ ਦੇਵਤੇ ਦੇ ਅੱਗੇ ਮੱਥਾ ਨਾ ਟੇਕਿਓ। ਤੇ ਫਿਰ ਪ੍ਰਭੂ ਨੇ ਪ੍ਰਸਾਦ ਖਾਣ ਤੋਂ ਪਾਸਟਰ ਨੇ ਨਹੀਂ ਨਾ ਮਨਾ ਕੀਤਾ। ਕਲਾਮ 'ਚ ਲਿਖਿਆ ਨਾ, ਹਨਾ? ਕਲਾਮ 'ਚ ਲਿਖਿਆ, ਹਨਾ? ਆਪਾਂ ਆਪਣੇ ਪ੍ਰਭੂ ਦਾ ਹੁਕਮ ਮੰਨਦੇ ਆ ਜੇ ਨਹੀਂ ਪ੍ਰਸਾਦ ਖਾਂਦੇ, ਕਿਉਂਕਿ ਬਾਈਬਲ 'ਚ ਲਿਖਿਆ ਤੁਸੀਂ ਜਿਹੜੀਆਂ ਪਰਾਈਆਂ ਕੌਮਾਂ ਚੜਾਵੇ ਚੜਾਉਂਦੀਆਂ ਨੇ, ਉਹ ਭੂਤਾਂ ਲਈ ਚੜਾਉਂਦੀਆਂ ਨੇ। ਤੇ ਭਈ ਤੁਸੀਂ ਮੇਰੇ ਲੋਕ ਜੇ, ਤੁਸੀਂ ਮੇਰੀ ਬੰਦਗੀ ਕਰਨ ਵਾਲੇ ਜੇ, ਤੁਸੀਂ ਮੇਰੀ ਉਪਾਸਨਾ ਕਰਨ ਵਾਲੇ ਜੇ, ਤੇ ਤੁਸੀਂ ਭੂਤਾਂ ਦੇ ਸਾਂਝੀ ਨਾ ਬਣੋ। ਤੇ ਅਸੀਂ ਕਿਹਦਾ ਹੁਕਮ ਮੰਨਣਾ? ਕਿਸੇ ਇਨਸਾਨ ਦਾ ਮੰਨਣਾ ਕਿ ਅਸੀਂ ਪਰਮੇਸ਼ਰ ਦੇ ਬੱਚੇ ਹਾਂ ਤੇ ਪਰਮੇਸ਼ਰ ਦਾ ਹੀ ਹੁਕਮ ਮੰਨਾਂਗੇ, ਕਿਉਂਕਿ ਪਰਮੇਸ਼ਰ ਨੇ ਹੀ ਕਿਹਾ ਹੈ।
ਪਰਮੇਸ਼ਰ ਦਾ।
ਬੋਲੋ ਹਾਲੇਲੂਇਆ। ਇਹ ਸਦਰਕ, ਮਿਸਕ, ਅਬਦਨਗੋ ਦਾ ਸੁਭਾਅ ਵੀ ਇਦਾਂ ਦਾ ਹੈ। ਇਹੀ ਸੁਭਾਅ ਜਿਹੜਾ ਹੈ ਨਾ ਪ੍ਰਭੂ ਤੁਹਾਡੇ ਵਿੱਚ ਚਾਹੁੰਦਾ ਵਾ। ਇਹੀ ਸੁਭਾਅ ਮੇਰਿਓ ਪਿਆਰਿਓ ਪਿਆਰਿਓ ਭੈਣੋ, ਤੁਸੀਂ ਵਿਸ਼ਵਾਸੀ ਹੋ ਤੇ ਪ੍ਰਭੂ ਹੋਰ ਤੁਹਾਨੂੰ ਦ੍ਰਿੜ ਕਰਨਾ ਚਾਹੁੰਦਾ, ਹੋਰ ਵਿਸ਼ਵਾਸ ਵਿੱਚ ਮਜ਼ਬੂਤ ਕਰਨਾ ਚਾਹੁੰਦਾ। ਅੱਜ ਦੇ ਬੁੱਧਵਾਰ ਦੇ ਵਿੱਚ ਪ੍ਰਭੂ ਤੁਹਾਨੂੰ ਬੜੀ ਵੱਡੀ ਆਸ਼ੀਸ਼ ਦੇਣਾ ਚਾਹੁੰਦਾ, ਬੜੀ ਵੱਡੀ ਬਰਕਤ ਦੇਣਾ ਚਾਹੁੰਦਾ। ਤਾਲੀਆਂ ਵਜਾ ਵਜਾ ਕੇ ਆਪਣੇ ਪ੍ਰਭੂ ਦਾ ਧੰਨਵਾਦ ਕਰੋ। ਬਹੁਤ ਤਾੜੀ ਘੱਟ ਹੈ, ਜ਼ੋਰ ਦੇ ਨਾਲ। ਐਡਾ ਵੱਡਾ ਪਰਮੇਸ਼ਵਰ ਸਾਡਾ, ਉਹ ਜਿੰਦਾ ਖੁਦਾ ਹੈ। ਹਾਲੇਲੂਇਆ। ਬਰਕਤ ਲੈਣ ਦੇ ਤਰੀਕੇ ਬਾਈਬਲ 'ਚ ਲਿਖੇ ਨੇ। ਇਹ ਕੀ ਆ? ਬਰਕਤ ਲੈਣ ਦੇ ਤਰੀਕੇ। ਤੇ ਜਦੋਂ ਤੁਸੀਂ ਅਣਖੀ ਬਣੋਗੇ, ਜਦੋਂ ਤੁਸੀਂ ਅਣਖ ਦੇ ਵਿੱਚ ਸੜੇ ਰਹੋਗੇ, ਜਦੋਂ ਤੁਸੀਂ ਆਪਣੇ ਪ੍ਰਭੂ ਦੇ ਵਚਨ ਤੇ ਟਿਕੇ ਰਹੋਗੇ, ਜਦੋਂ ਆਪਣੇ ਪਰਮੇਸ਼ਰ ਦੀ ਉਪਾਸਨਾ ਕਰੋਗੇ, ਤੇ ਜਿਵੇਂ ਸਦਰਕ, ਮਿਸਕ, ਅਬਦਨਗੋ ਅੱਗ ਦੇ ਵਿੱਚ ਚਲੇ ਗਏ ਨਾ, ਤੇ ਅੱਗ ਉਹਨਾਂ ਨੂੰ ਸਾੜ ਸਕੀ ਨਾ, ਉਹਨਾਂ ਦੇ ਵਾਲ ਵੀ ਨਹੀਂ ਸੜੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਮੈਂ ਹੈਰਾਨ ਆ ਜਦੋਂ ਅੱਗ ਦੇ ਵਿੱਚ ਉਹ ਤੁ- ਉਹਨਾਂ ਨੂੰ ਤੁਰਦੇ ਫਿਰਦੇ ਦਿਖ ਰਹੇ ਨੇ। ਉਹ ਤੁਰ ਫਿਰ ਨਹੀਂ ਰਹੇ, ਉਹ ਪਰਮੇਸ਼ਰ ਦੀ ਮਹਿਮਾ ਕਰ ਰਹੇ ਸੀ। ਉਹ ਤਿੰਨ ਜਣੇ ਸੀ ਤੇ ਪ੍ਰਭੂ ਨੇ ਕਿਹਾ ਆ ਨਾ, ਜਿੱਥੇ ਤੁਸੀਂ ਦੋ ਜਾਂ ਤਿੰਨ ਮੇਰਾ ਨਾਮ ਲਵੋਗੇ ਤੇ ਮੈਂ ਤੁਹਾਡੇ ਵਿਚਕਾਰ ਆ ਤੇ ਰਾਜਾ ਕਹਿੰਦਾ, ਉਹ ਬਈ ਸੁੱਟੇ ਕਿੰਨੇ?
ਜਾਵਾਂਗਾ।
ਉਹ ਕਿਤੇ ਕਹਿੰਦਾ ਆਪਣੇ ਨਾਲ ਦੇ ਤੇ ਨਹੀਂ ਸੁੱਟ ਦਿੱਤਾ ਕੋਈ। ਉਹ ਆਪਣੇ ਆਪ ਸਾਰੇ ਸਿਪਾਹੀਆਂ ਨੂੰ ਚੈੱਕ ਕਰੋ, ਮੈਨੂੰ ਤੇ ਚਾਰ ਨਜ਼ਰ ਆ ਰਹੇ ਨੇ ਔਰ ਚਾਰ ਵੀ ਇਸ ਤਰ੍ਹਾਂ ਨਜ਼ਰ ਆ ਰਹੇ ਨੇ, ਉਹਦੇ ਵਿੱਚ ਜਿਵੇਂ ਟੱਪਦੇ ਪਏ ਨੇ, ਜਿਵੇਂ ਨੱਚਦੇ ਪਏ ਨੇ। ਓਏ ਉਹਨਾਂ ਨੂੰ ਤੇ ਕੁਝ ਵੀ ਨਹੀਂ ਹੋ ਰਿਹਾ।
ਰਾਜੇ ਨੇ ਕਿਹਾ, ਉਹ ਸੱਤ ਗੁਣਾ ਅੱਗ ਹੋਰ ਤੇਜ਼ ਕਰ ਦੋ। ਉਹਨਾਂ ਨੇ ਕਰਤੀ। ਤੇ ਬਾਈਬਲ 'ਚ ਲਿਖਿਆ, ਪੜਿਓ ਘਰ ਜਾ ਕੇ, ਲਿਖਿਆ ਜਿਹੜੇ ਅੱਗ ਬਾਲਣ ਵਾਲੇ, ਸੱਤ ਗੁਣਾ ਅੱਗ ਤੇਜ਼ ਕਰਨ ਵਾਲੇ, ਉਹ ਅੱਗ ਦੇ ਨਾਲ ਝਲੂਸੇ ਗਏ। ਉਹਨਾਂ ਨੂੰ ਉਹਨਾਂ ਦੇ ਉੱਤੇ ਅੱਗ ਪਈ, ਉਹਨਾਂ ਨੂੰ ਅੱਗ ਨੇ ਘੇਰ ਲਿਆ, ਉਹਨਾਂ ਨੂੰ ਅੱਗ ਨਾਲ ਅੱਗ ਦੇ ਨਾਲ ਉਹ ਸੜ ਗਏ। ਪਰ ਜਿਹੜੇ ਖੁਦਾ ਦੇ ਬੰਦੇ, ਜਿਹੜੇ ਖੁਦਾ ਦੀ ਆਰਾਧਨਾ ਕਰਨ ਵਾਲੇ, ਜਿਹੜੇ ਖੁਦਾ ਦੀ ਬੰਦਗੀ ਕਰਨ ਵਾਲੇ, ਖੁਦਾ ਦੇ ਹੁਕਮ ਦੀ ਹੁਕਮ ਦੇ ਵਿੱਚ ਰਹਿਣ ਵਾਲੇ, ਹੁਕਮ ਦੀ ਆਗਿਆ ਕਰਨ ਵਾਲੇ, ਉਹਨਾਂ ਨੂੰ ਅੱਗ ਤੇ ਉਹ ਰਾਜੇ ਦੀ ਸਾਰੀ ਪਰਜਾ ਕੁਝ ਵੀ ਨਾ ਕਰ ਸਕੀ। ਬੋਲ ਦਿਓ ਹਨਾ।
ਹਾਲੇਲੂਇਆ।
ਰਾਜਾ ਕਹਿੰਦਾ ਮੈਨੂੰ ਚਾਰ ਨਜ਼ਰ ਆ ਰਹੇ ਨੇ, ਹਨਾ, ਚਾਰ ਨਜ਼ਰ ਆ ਰਹੇ ਨੇ। ਸੱਤ ਗੁਣਾ ਅੱਗ ਤੇਜ਼ ਕੀਤੀ, ਤਦ ਵੀ ਉਹ ਉਹਨਾਂ ਨੂੰ ਕੋਈ ਵੀ ਕੁਝ ਵੀ ਹੋਇਆ।
ਨਹੀਂ।
ਤੇ ਹਾਰ ਕੇ ਰਾਜਾ ਕਹਿੰਦਾ ਮੈਂ ਸਮਝ ਗਿਆ, ਜਿਹੜਾ ਚੌਥਾ ਜਿਹੜਾ ਆ ਨਾ ਤੁਹਾਡੇ ਨਾਲ, ਉਹ ਪਰਮੇਸ਼ਵਰ ਆ, ਉਹ ਤੁਹਾਡਾ ਪਰਮੇਸ਼ਵਰ ਬਚਾਉਣ ਦੀ ਸ਼ਕਤੀ ਰੱਖਣ ਵਾਲਾ, ਸਮਰਥ ਬਖਸ਼ਣ ਵਾਲਾ, ਉਹ ਤਾਕਤ ਬਖਸ਼ਣ ਵਾਲਾ। ਮੈਂ ਸਮਝ ਗਿਆ ਕਿ ਉਹ ਤੁਹਾਡੇ ਨਾਲ ਆ ਤੇ ਉਹ ਜਿਉਂਦਾ ਪਰਮੇਸ਼ਵਰ ਆ, ਤੇ ਮੈਂ ਅੱਜ ਤੋਂ ਬਾਅਦ ਚ ਤੁਹਾਡੇ ਪਰਮੇਸ਼ਵਰ ਦੀ ਉਪਾਸਨਾ ਕਰਾਂਗਾ। ਬੋਲ ਦੋ।
ਹਾਲੇਲੂਇਆ।
ਅੱਛਾ, ਅਗਲੇ ਵਚਨ ਵੱਲ ਫੇਰ ਚੱਲਾਂਗੇ, ਅੱਗਲੀਆਂ ਜਿਹੜੀਆਂ ਲਾਈਨਾਂ ਨੇ।
ਉਹ ਤੁਹਾ- ਉਹ ਤੁਹਾਡੀ ਧਰਤੀ ਵਿੱਚ ਕਿਸੇ ਦਾ ਗਰਭ ਨਾ ਡਿੱਗੇਗਾ,
ਇੱਕ ਗੱਲ ਹੋਰ ਜੇ,
ਨਾ ਕੋਈ ਸ- ਸੈੱਲ ਰਹੇਗਾ। ਮੈਂ ਤੁਹਾਡੇ ਦਿਲਾਂ ਦਾ ਲੇਖਾ ਪੂਰਾ ਕਰਾਂਗਾ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਤੁਹਾਡਾ ਗਰਭ ਵੀ ਕਦੇ ਵੀ ਪ੍ਰਭੂ ਕਹਿੰਦਾ ਡਿੱਗੇਗਾ, ਯਾਨੀ ਕਿ ਤੁਹਾਡੀ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੀਆਂ ਨੂੰਹਾਂ ਜਾਂ ਤੁਹਾਡੀਆਂ ਧੀਆਂ ਜਿਨ੍ਹਾਂ ਦਾ ਗਰਭ ਡਿੱਗ ਜਾਂਦਾ ਨਾ, ਉਹ ਵੀ ਡਿੱਗੇਗਾ ਹਨਾ, ਉਹ ਸੰਪੂਰਨ ਹੋਵੇਗਾ ਤੇ ਉਹਨੂੰ ਕੀ ਮਿਲੇਗੀ ਫਿਰ ਬਰਕਤ।
ਨਹੀਂ। ਨਹੀਂ।
ਇੱਕ ਵਚਨ ਹੋਰ ਪੜ੍ਹ ਦਈਏ ਆਪਾਂ, ਰਾਤੀ ਵੀ ਇਸ ਵਚਨ ਨੂੰ ਆਪਾਂ ਸੁਣਿਆ ਸੀ, ਬਿਪਤਾ ਸਾਰ ਤੇਰਾਂ ਦੀ ਚੌਦਾਂ, ਬਿਪਤਾ ਸਾਰ ਤੇਰਾਂ ਦੀ ਚੌਦਾਂ ਆਇਤ ਨੂੰ ਪੜ੍ਹੀਏ, ਫਿਰ ਆਪਾਂ ਬੰਦ ਕਰ ਲਵਾਂਗੇ, ਫਿਰ ਅਸੀਂ ਪ੍ਰਭੂ ਦੇ ਪ੍ਰਭੂ ਦੀ ਵਡਿਆਈ, ਪ੍ਰਭੂ ਦੀ ਮਹਿਮਾ ਕਰਾਂਗੇ। ਹਾਲੇਲੂਇਆ। ਹਾਂ,
ਤਾਂ ਤੁਸੀਂ ਪੁੱਛੋ ਅਤੇ ਲੱਭੋ ਅਤੇ ਪੱਕਾ ਪਤਾ ਲਓ ਅਤੇ ਦੇਖੋ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਤਾਂ ਤੁਸੀਂ ਕੀ ਕਰੋ?
ਪੁੱਛੋ ਤੇ ਲੱਭੋ।
ਪੁੱਛੋ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤਾਂ ਤੁਸੀਂ ਕੀ ਕਰੋ? ਪੁੱਛੋ, ਹਨਾ, ਪੁੱਛਣਾ ਨਹੀਂ ਪਵਾਉਣੀ, ਪੁੱਛੋ।
ਪਰਮੇਸ਼ਰ ਦੇ ਨਾਲ ਗੱਲ ਕਰੋ ਕਿ ਪ੍ਰਭੂ, ਸਾਡੇ ਸਾਡੀ ਰੋਟੀ ਪਾਣੀ ਤੇ ਬਰਕਤ ਕਿਉਂ ਨਹੀਂ ਪੈ ਰਹੀ? ਸਾਡੇ ਘਰ 'ਚ ਆਸ਼ੀਸ਼ ਕਿਉਂ ਨਹੀਂ ਆ ਰਹੀ? ਸਾਡੇ ਬੱਚੇ ਕਿਉਂ ਨਹੀਂ ਅੱਗੇ ਵਧ ਰਹੇ? ਪ੍ਰਭੂ ਕਹਿੰਦਾ, ਪਹਿਲੇ ਤੇ ਤੁਸੀਂ ਕੀ ਕਰੋ? ਪੁੱਛੋ। ਪੁੱਛਣਾ ਕਿਹਨੂੰ ਆ?
ਆਪਣੇ ਆਪ।
ਘੁੱਟਨਿਆਂ ਭਾਰ ਹੋ ਕੇ ਪ੍ਰਭੂ ਦੇ ਅੱਗੇ ਬੈਠ ਜਾਣਾ ਤੇ ਪ੍ਰਭੂ ਨੂੰ ਪ੍ਰਭੂ ਦੇ ਨਾਲ ਗੱਲ ਕਰਨੀ ਕਿ ਪ੍ਰਭੂ, ਮੇਰੇ ਘਰ 'ਚ ਝਗੜਾ ਆ, ਮੇਰੇ ਘਰ 'ਚ ਬਿਮਾਰੀ ਆ, ਮੇਰੇ ਘਰ 'ਚ ਗਰੀਬੀ ਕਿਉਂ ਨਹੀਂ ਜਾ ਰਹੀ? ਪ੍ਰਭੂ, ਮੈਨੂੰ ਦੱਸ। ਤੇ ਪ੍ਰਭੂ ਤੁਹਾਡੀ ਪ੍ਰਾਰਥਨਾ ਸੁਣ ਕੇ ਤੁਹਾਨੂੰ ਕੀ ਦਵੇਗਾ?
ਉੱਤਰ ਦੇਵੇਗਾ।
ਉੱਤਰ। ਅੱਛਾ, ਅਗਲਾ ਅਗਲੀ ਲਾਈਨ ਜਿਹੜੀ ਆ,
ਅਤੇ ਪੱਕਾ ਪਤਾ ਲਓ ਅਤੇ ਦੇਖੋ।
ਫਿਰ ਤੁਸੀਂ ਇਹ ਵੀ ਨਹੀਂ ਕਿ ਕੱਚਾ ਪਤਾ, ਪੱਕਾ ਪਤਾ ਕਰਨਾ, ਵਚਨ ਨੂੰ ਫੋਲਣਾ, ਕਿੱਥੇ ਕਮੀ ਆ, ਕਿੱਥੇ ਮੇਰੇ ਵਿੱਚ ਕਮੀ ਆ, ਕਿੱਥੋਂ ਮੈਂ ਬਰਕਤ ਤੋਂ ਕਿਉਂ ਰਹਿ ਗਈ। ਇਹ ਚੀਜ਼ ਦੀ ਖੋਜ ਕਰਨੀ, ਖੋਜੀ ਬਣਨਾ, ਗਹਿਰਾਈ 'ਚ ਜਾਣਾ, ਵਚਨ ਪੜ੍ਹਨਾ, ਵਚਨ ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ ਆਪਣੀ ਕਮੀ ਲੱਭਣੀ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕਿੱਥੇ ਕਿੱਥੇ ਕਿ ਜੇ ਮੇਰੇ ਵਿੱਚ ਕਮੀ ਆ? ਹੋ ਸਕਦਾ ਤੁਸੀਂ ਬਹੁਤ ਪ੍ਰਭੂ ਦੇ ਅੱਗੇ ਚੱਲਦੇ ਹੋਵੋਗੇ, ਲਗਾਤਾਰ ਚੱਲਦੇ ਹੋਵੋਗੇ, ਪ੍ਰਾਰਥਨਾ ਵੀ ਕਰਦੇ ਹੋਵੋਗੇ, ਰੋਜ਼ੇ ਵੀ ਰੱਖਦੇ ਹੋਵੋਗੇ, ਆਪਣੀ ਦਸਮ ਵੀ ਪ੍ਰਭੂ ਦੇ ਅੱਗੇ, ਟਾਈਥ ਵੀ ਲਿਆਉਂਦੇ ਹੋਵੋਗੇ ਪ੍ਰਭੂ ਦੇ ਅੱਗੇ, ਪਰ ਜਦੋਂ ਘਰ 'ਚ ਪਰੇਸ਼ਾਨੀ ਨਹੀਂ ਜਾਂਦੀ ਤੇ ਪ੍ਰਭੂ ਕਹਿੰਦਾ, ਫਿਰ ਤੁਸੀਂ ਕੀ ਕਰੋ? ਪੱਕਾ ਪਤਾ ਕਰੋ। ਕੀ ਕਰੋ?
ਪੱਕਾ ਪਤਾ ਲਓ।
ਸਾਨੂੰ ਪਤਾ ਕਰਨਾ ਚਾਹੀਦਾ ਕਿ ਨਹੀਂ ਪੱਕਾ? ਹਾਂ, ਫਿਰ ਅਗਲਾ ਵਚਨ ਕੀ ਕਹਿੰਦਾ ਸਾਨੂੰ?
ਅਤੇ ਦੇਖੋ, ਜੇ ਜੇ ਇਹ ਗੱਲ ਸੱਚੀ ਹੈ ਅਤੇ ਪੱਕੀ ਹੈ,
ਭਈ ਤੁਸੀਂ ਦੇਖੋ, ਭਈ ਇਹ ਗੱਲ ਸੱਚੀ ਆ ਤੇ ਪੱਕੀ।
ਪੱਕੀ ਹੈ।
ਇਹ ਗੱਲ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਦੋਂ ਤੁਹਾਨੂੰ ਪਹਿਚਾਨ ਹੋ ਜਾਵੇ, ਜਦੋਂ ਤੁਹਾਨੂੰ ਆਪਣੀ ਕਮੀ ਲੱਭ ਜਾਏ, ਤੇ ਫਿਰ ਤੁਸੀਂ ਆਪਣੇ ਆਪ ਨੂੰ ਕਹੋ ਕਿ ਪੱਕੀ ਗੱਲ ਆ ਕਿ ਮੈਂ ਪ੍ਰਭੂ ਦੇ ਪਿੱਛੇ ਚੱਲੀ ਜ਼ਰੂਰ ਆ, ਪਰ ਖਰਿਆਈ ਨਾਲ ਨਹੀਂ ਚੱਲੀ, ਮੈਂ ਦੁਆ ਨਹੀਂ ਕੀਤੀ, ਮੈਂ ਬੰਦਗੀ 'ਚ ਨਹੀਂ ਗਈ, ਮੈਂ ਆਰਾਧਨਾ ਨਹੀਂ ਕੀਤੀ, ਨਾ ਮੈਂ ਪ੍ਰਭੂ ਦਾ ਧੰਨਵਾਦ ਕੀਤਾ, ਮੈਂ ਆਪਣੀਆਂ ਸੋਚਾਂ ਵਿੱਚ ਨਿਕੰਮੀ ਬਣ ਗਈ ਆ ਤੇ ਨਿਕੰਮਾ ਬਣ ਗਿਆ।
ਗਈ।
ਤੇ ਨਿਕੰਮਿਆਂ ਨੂੰ ਪ੍ਰਭੂ ਪਸੰਦ ਨਹੀਂ ਕਰਦਾ, ਤੇ ਨਿਕੰਮਿਆਂ ਦੀ ਰੋਟੀ ਪਾਣੀ ਤੇ ਜਿਹੜੀ ਬਰਕਤ ਆਈ ਹੁੰਦੀ ਆ, ਉਹ ਵੀ ਚਲੀ ਜਾਂਦੀ ਆ।
ਜਾਂਦੀ।
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੁਸੀਂ ਆਪਣੇ ਪ੍ਰਭੂ ਦੀ, ਆਪਣੇ ਪਿਤਾ ਪਰਮੇਸ਼ਵਰ ਦੀ ਕੀ ਕਰਿਆ ਕਰੋ?
ਉਪਾਸਨਾ ਬੰਦਗੀ।
ਉਪਾਸਨਾ, ਬੰਦਗੀ ਕਰਿਆ ਕਰੋ, ਹਨਾ? बंदगी करने से बात बनती है, किसी की आज बनती है तो किसी की कल बनती है।
ਬਣ ਜਾਂਦੀ।
ਬਣਤੀ ਜ਼ਰੂਰ ਆ, ਬੰਦਗੀ ਕਰਨ ਦੇ ਨਾਲ ਗੱਲ ਬਣਦੀ ਆ, ਬਰਕਤ ਬੰਦਗੀ ਕਰਨ ਦੇ ਨਾਲ ਆਉਂਦੀ ਆ, ਬੰਦਗੀ ਆਰਾਧਨਾ ਕਰਨ ਦੇ ਨਾਲ ਆਉਂਦੀ ਆ। ਮੇਰੇ ਪਿਆਰੇ ਪਿਆਰੇ ਭੈਣ, ਪ੍ਰਭੂ ਤੁਹਾਨੂੰ ਕਹਿੰਦਾ ਕਿ ਮੈਂ ਤੁਹਾਡੀ ਰੋਟੀ ਤੇ ਪਾਣੀ ਦੇ ਉੱਤੇ ਕੀ ਦਵਾਂਗਾ ਫਿਰ? ਬਰਕਤ, ਬਰਕਤ। ਪ੍ਰਭੂ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ।